ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਇੱਕ ਨਵਾਂ ਵਿਸ਼ਾ ਲੈ ਕੇ ਆਏ, ਨਵੇਂ ਵਿਸ਼ੇ ਤੇ ਗੱਲ ਕਰਾਂਗੇ। ਵਿਸ਼ਾ ਬਹੁਤ ਆਮ ਦੇਖਣ 'ਚ ਆਇਆ ਵੀ ਜਿੱਦਾਂ ਅੱਜ ਕੱਲ੍ਹ ਕੁਝ ਧੋਖੇਬਾਜ਼, ਨੌਸਰਬਾਜ਼ ਭੋਲੇ ਭਾਲੇ ਲੋਕਾਂ ਨੂੰ ਘਰੇ ਬੈਠੇ ਠੱਗ ਰਹੇ ਆ, ਆਨਲਾਈਨ ਠੱਗ ਰਹੇ ਆ। ਠੱਗੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ, ਅੱਜ ਤੁਹਾਡੇ ਨਾਲ ਇਸੇ ਵਿਸ਼ੇ ਤੇ ਆਪਾਂ ਗੱਲ ਕਰਨੀ ਆ। ਜਿਵੇਂ ਕਿ ਮੈਂ ਜਿਹੜੀਆਂ ਗੱਲਾਂ ਹੈਗੀਆਂ ਵਾ, ਮੈਂ ਤੁਹਾਨੂੰ ਕਿਸੇ ਕਾਨੂੰਨ ਦੀ ਕਿਤਾਬ ਵਿੱਚ ਲਿਖੀਆਂ ਨਹੀਂ ਦੱਸ ਰਿਹਾ, ਨਾ ਹੀ ਇਹ ਕਿਤੇ ਇਹੋ ਜਿਹਾ ਕੋਈ ਲਾਅ ਵਾ। ਮੈਂ ਆਪਣੀਆਂ ਇਹ ਤਜਰਬੇ ਦੀਆਂ ਗੱਲਾਂ, ਆਪਣੇ 32-33 ਸਾਲ ਦੇ ਤਜਰਬੇ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਕੀ ਕਰਨਾ ਚਾਹੀਦਾ ਆਪਾਂ ਨੂੰ ਤੇ ਕਿਵੇਂ ਇਹਨਾਂ ਨੌਸਰਬਾਜ਼ਾਂ ਤੋਂ ਬਚਣਾ ਚਾਹੀਦਾ ਵਾ। ਪਿੱਛੇ ਜਿਹੇ ਥੋੜ੍ਹੇ ਦਿਨਾਂ ਤੋਂ ਮੇਰੇ ਇੱਕ ਧਿਆਨ 'ਚ, ਮੇਰੇ ਨੋਟਿਸ 'ਚ ਇੱਕ ਗੱਲ ਆਈ ਹੈ। ਕਿਸੇ ਨੌਸਰਬਾਜ਼ ਨੇ ਇੱਕ ਲੜਕੀ ਨੂੰ ਫੋਨ ਕੀਤਾ ਕਿਸੇ ਐਪ ਦੇ ਉੱਤੋਂ। ਐਪ ਦੇ ਉੱਤੋਂ ਫੋਨ ਕਰਕੇ ਉਸਨੇ ਲੜਕੀ ਨੂੰ ਕਿਹਾ ਕਿ ਤੁਸੀਂ ਇੱਕ ਬਿਜ਼ਨਸ ਤੁਹਾਨੂੰ ਦੇਣਾ ਚਾਹੁੰਦੇ ਅਸੀਂ, ਤੁਸੀਂ ਉਹ ਬਿਜ਼ਨਸ ਲੈਣਾ ਚਾਹੁੰਦੇ ਹੋ? ਤੋ ਜਿੱਦਾਂ ਕਿ ਅੱਜ ਕੱਲ੍ਹ ਬੇਰੁਜ਼ਗਾਰੀ ਜ਼ਿਆਦਾ ਹੋਣ ਕਰਕੇ, ਪੜ੍ਹੇ ਲਿਖੇ ਬੱਚੇ ਹੋਣ ਕਰਕੇ ਆਮ ਹੀ ਕਹਿ ਦਿੰਦੇ ਆ, ਠੀਕ ਆ ਜੀ, ਲਾਲਚ ਹੁੰਦਾ ਹਰ ਇੱਕ ਨੂੰ, ਚਲੋ ਕੁਛ ਨਾ ਕੁਛ ਵਿਹਲੇ ਬੈਠੇ ਆ, ਪੈਸਾ ਬਣੂਗਾ। ਤੇ ਉਹਨੇ ਯੈਸ ਕਰ ਦਿੱਤੀ ਵੀ ਹਾਂ, ਮੈਂ ਬਿਜ਼ਨਸ ਕਰਨ ਲਈ ਤਿਆਰ ਹਾਂ। ਉਹ ਨੌਸਰਬਾਜ਼ ਨੇ ਅੱਗੇ ਉਹਨੂੰ ਇੱਕ ਐਪ ਦੇ ਉੱਤੋਂ ਲਿੰਕ ਭੇਜਿਆ ਵੀ ਅਸੀਂ ਤੁਹਾਨੂੰ ਆਹ ਬਿਜ਼ਨਸ ਦੇ ਰਹੇ ਹਾਂ, ਤੁਸੀਂ ਇਸ ਬਿਜ਼ਨਸ ਨੂੰ ਘਰੇ ਬੈਠ ਕੇ ਕਰਨਾ। ਜਿਵੇਂ ਕੋਈ ਟਾਈਪ ਦਾ ਮੈਟਰ ਦੇ ਦਿੱਤਾ ਵੀ ਇੰਨੇ ਪੇਜ ਤੁਸੀਂ ਟਾਈਪ ਕਰਨੇ ਆ ਤੇ ਤੁਹਾਨੂੰ ਇੰਨੇ ਪੈਸੇ ਮਿਲਣਗੇ, ਤੁਸੀਂ ਇੰਨੇ ਚਿਰ 'ਚ ਇਹ ਟਾਰਗੇਟ ਪੂਰਾ ਕਰਨਾ। ਇਹ ਡਨ ਹੋ ਗਿਆ ਜੀ ਸਾਰਾ। ਇਸ ਤੋਂ ਬਾਅਦ ਉਸ ਲੜਕੀ ਨੇ ਜੋ ਉਹਨਾਂ ਨੇ ਉਹਨੂੰ ਟਾਰਗੇਟ ਦਿੱਤਾ ਸੀ, ਉਹ ਪੂਰਾ ਕਰਨਾ ਸ਼ੁਰੂ ਕਰ ਦਿੱਤਾ ਤੇ ਟਾਰਗੇਟ ਉਹਨੇ ਟਾਈਪ ਕੀਤਾ, ਕੁਛ ਜੋ ਉਹਨਾਂ ਨੇ ਦਿੱਤਾ ਸੀ ਉਹਨੂੰ ਸਿਲੇਬਸ ਉਹ ਟਾਈਪ ਕਰਕੇ ਭੇਜ ਦਿੱਤਾ। ਉਸ ਲੜਕੀ ਨੂੰ ਮੁੜ ਕੇ ਫੋਨ ਆਉਂਦਾ ਵੀ ਤੁਸੀਂ ਜਿਹੜਾ ਸਾਡੀ ਕੰਪਨੀ ਦਾ ਟਾਰਗੇਟ ਪੂਰਾ ਨਹੀਂ ਕੀਤਾ, ਇਸ ਲਈ ਤੁਹਾਨੂੰ ਜੁਰਮਾਨਾ ਇਹਦਾ ਲਾਇਆ ਜਾਂਦਾ। ਤੇ ਉਹ ਲੜਕੀ ਅੱਗਿਓਂ ਕਹਿਣ ਲੱਗੀ ਵੀ ਕਿਸ ਚੀਜ਼ ਦਾ ਜੁਰਮਾਨਾ? ਕਹਿੰਦੇ ਵੀ ਤੁਸੀਂ ਜਿਹੜਾ ਤੁਹਾਨੂੰ ਟਾਰਗੇਟ ਦਿੱਤਾ ਸੀ, ਉਹ ਦਿੱਤੇ ਸਮੇਂ ਦੇ ਵਿੱਚ ਤੁਸੀਂ ਪੂਰਾ ਨਹੀਂ ਕੀਤਾ, ਇਸ ਕਰਕੇ ਤੁਹਾਨੂੰ ਜੁਰਮਾਨਾ ਲਾਇਆ ਜਾਂਦਾ। ਭੋਲੇ ਭਾਲੇ ਬੱਚੇ ਆਪਣੇ ਵਾਰਸਾਂ ਨਾਲ ਜਾਂ ਕਿਸੇ ਕਾਨੂੰਨੀ ਮਾਹਰ ਨਾਲ ਨਹੀਂ ਗੱਲ ਕਰਦੇ।
ਉਹਨਾਂ ਜੀ ਕੁੜੀ ਦੇ ਕੋਲੋਂ ਕੁਛ ਰੁਪਈਆਂ ਦੀ ਮੰਗ ਕੀਤੀ।
ਉਹ ਕੀ ਹੈ?
ਉਹਨੂੰ ਕੁੜੀ ਨੂੰ ਕਹਿੰਦੇ ਜੀ ਤੁਸੀਂ ਇੰਨੇ ਪੈਸੇ ਸਾਨੂੰ 10,000 ਰੁਪਈਆ ਦਿਓ ਅਤੇ ਤਾਂ ਤੁਹਾਡਾ ਜਿਹੜਾ ਅਸੀਂ ਕੋਈ ਹੱਲ ਕਰ ਸਕਦੇ ਹਾਂ।
ਨਹੀਂ, ਮੈਂ ਕਿਹਾ ਉਹ
ਉਹ ਲੜਕੀ ਨੇ ਵਿਚਾਰੀ ਨੇ ਕਿਹਾ ਵੀ ਪੈਸੇ ਕਿਸ ਚੀਜ਼ ਦੇ ਤੁਹਾਨੂੰ ਦਈਏ, ਵੀ ਜੇ ਨਹੀਂ ਟਾਰਗੇਟ ਹੋਇਆ ਤਾਂ ਤੁਸੀਂ ਬੇਸ਼ੱਕ ਮੈਨੂੰ ਰਿਜ਼ਾਈਨ ਕਰ ਦਿਓ ਉਹਦੇ ਵਿੱਚੋਂ। ਦੇਖੋ, ਇਸ ਤੋਂ ਬਾਅਦ ਉਹਨਾਂ ਨੇ ਲੜਕੀ ਨੂੰ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ ਵੀ ਨਹੀਂ ਜੀ, ਤੁਹਾਨੂੰ ਪੈਸੇ ਦੇਣੇ ਪੈਣੇ ਆ। ਉਹਨਾਂ ਨੇ ਇੱਕ ਲੀਗਲ ਨੋਟਿਸ ਲੜਕੀ ਨੂੰ ਜਾਰੀ ਕਰ ਦਿੱਤਾ। ਲੀਗਲ ਨੋਟਿਸ ਵੀ ਜਾਅਲੀ, ਕਿਉਂਕਿ ਨੌਸਰਬਾਜ਼ ਸੀਗੇ।
ਇਹਨਾਂ ਹੱਡੀਆਂ ਵਾਲੇ ਨੇ ਖਾਣਾ ਤੇ ਉਹ
ਲੀਗਲ ਨੋਟਿਸ ਜਾਰੀ ਕਰ ਦਿੱਤਾ।
ਚਾਹ।
ਉਹ ਜਦੋਂ ਲੜਕੀ ਨੂੰ ਬਾਈ ਪੋਸਟ ਨੋਟਿਸ ਮਿਲਿਆ ਅਤੇ ਉਹ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਉਹ ਬੱਚੀ ਘਬਰਾ ਗਈ ਅਤੇ ਉਹਨੇ ਜਿਵੇਂ ਕਿਵੇਂ ਕਰਕੇ ਆਪਣੇ ਮਾਪਿਆਂ ਤੋਂ ਮਜਬੂਰ ਹੋ ਕੇ ਉਹ 10,000 ਰੁਪਈਆ ਉਸ ਦਿੱਤੇ ਹੋਏ ਅਕਾਊਂਟ 'ਤੇ ਨੌਸਰਬਾਜ਼ ਦੇ ਉਹਨੂੰ ਭੇਜ ਦਿੱਤੇ।
ਨਹੀਂ, ਹੱਡੀਆਂ ਵਾਲਾ ਇਹਦਾ ਬਲੈਕ ਲੱਗਣਾ।
ਇਸ ਤੋਂ ਬਾਅਦ ਉਹਨਾਂ ਨੇ ਫਿਰ ਉਹਨੂੰ ਕਿਹਾ, ਨੋਟਿਸ ਭੇਜਿਆ ਵੀ ਨਹੀਂ, ਤੁਸੀਂ ਜਿਹੜਾ ਤੁਹਾਨੂੰ ਟਾਰਗੇਟ ਦਿੱਤਾ ਸੀਗਾ ਉਹ ਤੁਸੀਂ ਪੂਰਾ ਨਹੀਂ ਕਰ ਸਕੇ, ਇਸ ਕਰਕੇ ਤੁਹਾਨੂੰ ਜਿਹੜੇ 25,000 ਰੁਪਈਆ ਹੋਰ ਦੇਣਾ ਪਊਗਾ।
ਉਹਦੇ ਪਿੰਡ ਦਾ ਉਹ
ਉਹ ਲੜਕੀ ਵਿਚਾਰੀ ਮਜਬੂਰ ਹੋ ਗਈ
ਪਾ
ਅਤੇ ਉਹਨੇ ਜਿਹੜਾ ਹੈਗਾ ਆਪਣੇ ਨੇੜੇ ਪੁਲਿਸ ਸਟੇਸ਼ਨ ਨੂੰ ਸ਼ਿਕਾਇਤ ਕੀਤੀ।
ਉਹ ਬਾਰੇ ਗੱਲ ਕਰਨੀ।
ਸ਼ਿਕਾਇਤ ਕਰਨ ਤੋਂ ਬਾਅਦ ਉੱਥੇ ਜਿਹੜੇ ਵੀ ਪੁਲਿਸ ਅਫਸਰ ਸਨ, ਉਹਨਾਂ ਨੇ ਉਹ ਲੜਕੀ ਦੀ ਗੱਲਬਾਤ ਸਾਰੀ ਸੁਣੀ। ਗੱਲਬਾਤ ਸੁਣਨ ਤੋਂ ਬਾਅਦ ਉਹਨੂੰ ਦੱਸਿਆ ਵੀ ਤੁਸੀਂ ਤਾਂ ਬੇਟਾ ਜਿਹੜਾ ਹੈਗਾ ਇਹ ਨੌਸਰਬਾਜ਼ ਦੇ ਫਰਾਡੀ ਦੇ ਹੱਥ ਆ ਗਏ ਹੋ, ਇੱਦਾਂ ਦੀ ਕੋਈ ਐਪ ਨਹੀਂ ਹੈਗੀ, ਨਾ ਇੱਦਾਂ ਕੋਈ ਬਿਜ਼ਨਸ ਕੀਤਾ ਜਾ ਸਕਦਾ।
ਆਂਦਾ ਹੀ ਮੈਂ ਇੱਥੇ ਆ
ਉਹ ਜੀ ਉਹਨੇ ਲੜਕੀ ਨੇ ਜਦੋਂ ਕੰਪਲੇਂਟ ਦਿੱਤੀ ਤਾਂ ਸਾਰਾ ਉਹਨਾਂ ਨੇ ਆਪਦਾ ਜਿਹੜਾ ਫੋਨ ਫਾਨ ਸੀਗੇ ਮੁੜ ਕੇ ਉਹ ਸਾਰੇ ਕੱਟ ਆਊਟ ਕਰ ਲਏ ਅਤੇ ਆਪਣੀ ਜਿਹੜੀ ਐਪ ਊਪ ਸਾਰੀ ਵਾਪਸ ਕਰ ਲਈ। ਅਤੇ ਉਹ ਇਸ ਤਰ੍ਹਾਂ ਇਸ ਵਿਸ਼ੇ 'ਤੇ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਇੱਦਾਂ ਦੇ ਫਰਾਡੀ ਨੌਸਰਬਾਜ਼ ਆਮ ਨਵੀਆਂ ਨਵੀਆਂ ਤਕਨੀਕਾਂ ਲੱਭ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਆ।
ਫਰਾਡ ਹੀ ਹੁੰਦਾ ਇਹ।
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਜਦੋਂ ਤੁਹਾਨੂੰ ਕੋਈ ਇਹੋ ਜਿਹਾ ਫਰੋਡੀ ਜਾਂ ਨੌਸਰਬਾਜ਼ ਦਾ ਕਿਸੇ ਐਪ ਤੋਂ ਜਾਂ ਕਿਸੇ ਅਨਨੋਨ ਫੋਨ ਆਉਂਦਾ, ਕਿਰਪਾ ਕਰਕੇ ਉਸ ਦੀ ਸ਼ਿਕਾਇਤ ਆਪਣੇ ਨੇੜੇ ਦੇ ਸੰਬੰਧਿਤ ਪੁਲਿਸ ਹੈੱਡਕੁਆਟਰ 'ਤੇ ਜਾਂ ਪੁਲਿਸ ਅਫਸਰ ਨੂੰ ਸ਼ਿਕਾਇਤ ਕਰੋ। ਇਸ ਤਰ੍ਹਾਂ ਦਾ ਅੱਜ ਕੱਲ੍ਹ ਸਾਰੇ ਜ਼ਿਲ੍ਹਿਆਂ ਦੇ ਵਿੱਚ SSP office ਦੇ ਵਿੱਚ ਇੱਕ ਸਾਈਬਰ ਸੈੱਲ ਬਣਿਆ, ਜਿੱਥੇ ਤੁਸੀਂ ਇਹ ਆਪਣੇ ਸੰਬੰਧਿਤ ਅਫਸਰ ਨੂੰ ਕੰਪਲੇਂਟ ਕਰ ਸਕਦੇ ਹੋ ਵੀ ਮੇਰੇ ਨਾਲ ਇੱਦਾਂ ਇੱਦਾਂ ਆਹ ਜਿਹੜਾ ਮੈਨੂੰ ਫੋਨ ਆਇਆ, ਇਸ ਨੰਬਰ ਤੋਂ ਫੋਨ ਆਉਂਦਾ ਜਾਂ ਮੇਰਾ ਇਸ ਐਪ ਤੋਂ ਫੋਨ ਆਉਂਦਾ ਅਤੇ ਮੈਨੂੰ ਆਹ ਕੁਛ ਸਾਰਾ ਕੰਪਲੇਂਟ ਕਰਕੇ ਤੁਸੀਂ ਆਪਣਾ ਲਿਖਤੀ ਰਿਟਨ ਦੇ ਵਿੱਚ ਦਿਓ। ਉਹ ਜਿਹੜਾ ਫਿਰ ਸੰਬੰਧਿਤ ਪੁਲਿਸ ਡਿਪਾਰਟਮੈਂਟ ਦਾ ਇੱਕ ਸਾਈਬਰ ਸੈੱਲ ਬਣਿਆ, ਉੱਥੇ ਤੁਸੀਂ ਕੰਪਲੇਂਟ ਕਰਕੇ ਉਹਨੂੰ ਫਿਰ ਜਿਹੜਾ ਸਾਈਬਰ ਸੈੱਲ ਆ ਟਰੇਸ ਕਰਦਾ ਵਾ ਅਤੇ ਅੱਗੇ ਫਿਰ ਉੱਤੇ ਕਾਰਵਾਈ ਵੀ ਹੁੰਦੀ ਹੈ। ਤਾਂ ਮੇਰਾ ਅੱਜ ਦੇ ਵਿਸ਼ੇ 'ਤੇ ਤੁਹਾਨੂੰ ਇਹੀ ਥੋੜ੍ਹਾ ਜਿਹਾ ਸੁਝਾਅ ਇਹ ਸੀਗਾ ਵੀ ਤੁਸੀਂ ਇਹੋ ਜਿਹੇ ਨੌਸਰਬਾਜ਼ਾਂ ਤੋਂ, ਧੋਖੇਬਾਜ਼ਾਂ ਦੇ ਚੱਕਰ ਤੋਂ ਬਚੋ ਅਤੇ ਆਪਣੀ ਸ਼ਿਕਾਇਤ, ਜਦੋਂ ਕੋਈ ਤੁਹਾਨੂੰ ਇਹੋ ਜਿਹਾ ਫੋਨ ਆਉਂਦਾ, ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਤੁਸੀਂ ਮੇਰੀ ਵੀਡੀਓ ਦੇਖੀ, ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਜੇ ਕੋਈ ਤੁਹਾਡਾ ਸੁਝਾਅ ਹੈਗਾ ਤਾਂ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਮੈਨੂੰ ਸਵਾਲ ਜਵਾਬ ਕਰ ਸਕਦੇ ਹੋ। ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਜੈ ਹਿੰਦ, ਜੈ ਭਾਰਤ।